ਕੌਣ ਸੀ ਮੱਸਾ ਰੰਗੜ ਤੇ ਕਿਵੇਂ ਉਸਨੇ darbar sahib ਦੀ beadbi ਕੀਤੀ ਸੀ? ਮੱਸੇ ਰੰਗੜ ਨੂੰ ਮੱਸਾ ਰੰਗੜ ਕਿਉਂ ਕਿਹਾ ਜਾਂਦਾ ਸੀ ਤੇ darbar sahib ਦੀ beadbi ਕਰਨ ਪਿੱਛੇ ਉਸ ਨੂੰ ਕਿਸ ਦੀ ਸ਼ਹਿ ਸੀ? ਕੌਣ ਸਨ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਤੇ ਕਿਵੇਂ ਉਹਨਾਂ ਨੇ ਰਣਨੀਤੀ ਬਣਾ ਕੇ ਮੱਸੇ ਰੰਗੜ ਦਾ ਸਿਰ ਵੱਢਿਆ, ਜਦ ਕਿ ਉੱਥੇ ਬਹੁਤ ਭਾਰੀ ਗਿਣਤੀ ਵਿੱਚ ਚਾਰ ਚੁਫੇਰੇ ਫੌਜ ਦਾ ਘੇਰਾ ਸੀ? ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ, ਇਹਨਾਂ ਦੇ ਜੀਵਨ ਨਾਲ ਜੁੜੀਆਂ ਹੋਰ ਕਿਹੜੀਆਂ ਘਟਨਾਵਾਂ ਨੇ ਜਿਨ੍ਹਾਂ ਤੋਂ ਪਤਾ ਲੱਗਦਾ ਕਿ ਇਹਨਾਂ ਨੇ ਸਿੱਖੀ ਕਿਵੇਂ ਕਮਾਈ? ਮੱਸੇ ਰੰਗੜ ਨੂੰ ਮਾਮਲਾ ਜਮ੍ਹਾਂ ਕਰਵਾਉਣ ਵਾਸਤੇ ਕਿ ਸਿੰਘਾਂ ਨੇ ਸੱਚਮੁੱਚ ਠੀਕਰੀਆਂ ਭੰਨ ਕੇ ਗੁਥਲੀ 'ਚ ਪਾਈਆਂ ਸੀ ਜਾਂ ਫਿਰ ਉਹਨਾਂ ਦੇ ਕੋਲ ਸੱਚਮੁੱਚ ਪੈਸੇ ਸਨ? ਪੰਜ ਸੌ ਤੋਂ ਵੱਧ ਸਿੰਘਾਂ ਦੀ ਸਭਾ ਵਿੱਚੋਂ ਸਿਰਫ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੂੰ ਹੀ ਕਿਉਂ ਚੁਣਿਆ ਗਿਆ ਮੱਸੇ ਰੰਗੜ ਦਾ ਸੋਧਾ ਲਾਉਣ ਵਾਸਤੇ? ਭਾਈ ਮਹਿਤਾਬ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਦੀ ਹੋਰ ਕੀ ਦੇਣ ਹੈ ਸਿੱਖ ਕੌਮ ਨੂੰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਤੁਸੀਂ ਵੀਡੀਓ ਦੀ ਇੰਟਰੋ ਸੁਣ ਕੇ ਹਟੇ ਹੋ ਤੇ ਇੰਟਰੋ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਸਾਡੀ ਅੱਜ ਦੀ ਇਹ ਵੀਡੀਓ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਤੇ ਹੋਣ ਵਾਲੀ ਹੈ। ਮੈਨੂੰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਆਪਣੇ ਵਿੱਚੋਂ ਬਹੁਤਿਆਂ ਨੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਦਾ ਇਤਿਹਾਸ ਜੋ ਆ ਉਹ ਪੜ੍ਹਿਆ ਸੁਣਿਆ ਹੋਊਗਾ, ਪਰ ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਇਤਿਹਾਸ ਦੇ ਉਹਨਾਂ ਵਰਕਿਆਂ ਦੀ ਗੱਲ ਕਰਨੀ ਆ ਜੋ ਗਾਇਬ ਗਏ ਸਾਡੇ ਤੋਂ ਅੱਖੋਂ ਪਰੋਖੇ ਰਹਿ ਜਾਂਦੇ ਨੇ ਤੇ ਜਾਣਾਂਗੇ ਕਿ ਇਹ ਪੂਰਾ ਵਰਤਾਰਾ ਕੀ ਸੀ ਤੇ ਕਿਵੇਂ ਹੋਇਆ। ਇਸ ਲਈ ਮੇਰੀ ਬੇਨਤੀ ਆ ਕਿ ਇਸ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹੋ। ਇਹ ਵੀਡੀਓ ਜਾਣਕਾਰੀ ਨਾਲ ਭਰਪੂਰ ਹੋਣ ਵਾਲੀ ਆ ਤੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਬਾਰੇ ਤੁਹਾਨੂੰ ਹੋਰ ਬਹੁਤ ਸਾਰੀਆਂ ਨਵੀਆਂ ਗੱਲਾਂ ਦਾ ਪਤਾ ਲੱਗੂਗਾ ਇਸ ਵੀਡੀਓ ਦੇ ਵਿੱਚ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਜਾਣਦੇ ਹਾਂ ਕਿ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੇ ਸਿੱਖੀ ਕਿਵੇਂ ਕਮਾਈ ਸੀ। ਜੇਕਰ ਭਾਈ ਸੁੱਖਾ ਸਿੰਘ ਜੀ ਦੀ ਗੱਲ ਕਰਾਂ ਤਾਂ ਇਹ ਬਹੁਤ ਛੋਟੇ ਸਨ ਤੇ ਇਹਨਾਂ ਨੇ ਬਚਪਨ ਵਿੱਚ ਹੀ ਅੰਮ੍ਰਿਤ ਛਕ ਲਿਆ ਸੀ। ਪਰ ਉਹ ਸਮਾਂ ਇੱਦਾਂ ਦਾ ਸੀ ਕਿ ਜਦੋਂ ਕੋਈ ਅੰਮ੍ਰਿਤ ਛਕ ਲੈਂਦਾ ਸੀ ਤਾਂ ਉਹਦਾ ਫਿਰ ਨਗਰ ਵਿੱਚ ਰਹਿਣਾ ਬਹੁਤ ਔਖਾ ਹੋ ਜਾਂਦਾ ਸੀ। ਮੁਗਲਾਂ ਵੱਲੋਂ, ਜ਼ਾਲਮਾਂ ਵੱਲੋਂ ਉਸ ਨੂੰ ਮਾਰ ਦਿੱਤਾ ਜਾਂਦਾ ਸੀ ਜਾਂ ਫਿਰ ਅੰਮ੍ਰਿਤ ਛਕਣ ਵਾਲੇ ਨੂੰ ਆਪਣਾ ਘਰ-ਬਾਰ ਛੱਡ ਕੇ ਜੰਗਲਾਂ 'ਚ ਜਾਣਾ ਪੈਂਦਾ ਸੀ। ਹੁਣ ਜਦੋਂ ਛੋਟੀ ਉਮਰ ਦੇ ਵਿੱਚ ਭਾਈ ਸੁੱਖਾ ਸਿੰਘ ਜੀ ਨੇ ਅੰਮ੍ਰਿਤ ਛਕ ਲਿਆ ਤਾਂ ਉਹਨਾਂ ਦੇ ਜੋ ਮਾਪੇ ਸਨ ਉਹ ਇਸ ਗੱਲੋਂ ਡਰ ਜਾਂਦੇ ਨੇ ਕਿ ਕਿਤੇ ਸਾਡਾ ਪੁੱਤ ਆ ਜਿਹੜਾ ਉਹ ਸਾਡੇ ਤੋਂ ਦੂਰ ਨਾ ਹੋ ਜਾਵੇ ਜਾਂ ਫਿਰ ਮਾਰਿਆ ਨਾ ਜਾਵੇ। ਇਸ ਲਈ ਉਹ ਕੀ ਕਰਦੇ ਆ ਕਿ ਜਦੋਂ ਭਾਈ ਸੁੱਖਾ ਸਿੰਘ ਜੀ ਰਾਤ ਨੂੰ ਸੁੱਤੇ ਹੁੰਦੇ ਆ ਤਾਂ ਉਹਨਾਂ ਦੇ ਮਾਂ-ਪਿਓ ਉਹਨਾਂ ਦੇ ਕੇਸ ਕਤਲ ਕਰ ਦਿੰਦੇ ਆ। ਉਹਨਾਂ ਦੇ ਮਾਂ-ਪਿਓ ਵੱਲੋਂ ਕੀਤੀ ਗਈ ਇਸ ਕਰਤੂਤ ਦੇ ਕਰਕੇ ਉਹ ਬਹੁਤ ਜ਼ਿਆਦਾ ਰੋਂਦੇ ਨੇ ਤੇ ਰੋਂਦੇ ਰੋਂਦੇ ਨਗਰ ਤੋਂ ਬਾਹਰ ਚਲੇ ਜਾਂਦੇ ਨੇ ਤੇ ਇੱਕ ਖੂਹ ਦੇ ਵਿੱਚ ਜਾ ਕੇ ਛਾਲ ਮਾਰ ਦਿੰਦੇ ਨੇ ਕਿ ਮੈਂ ਗੁਰੂ ਤੋਂ ਟੁੱਟ ਕੇ ਨਹੀਂ ਜੀਣਾ, ਮੈਂ ਕੇਸ ਕਤਲ ਕਰਵਾ ਕੇ ਨਹੀਂ ਜੀਣਾ। ਕੁਦਰਤੀ ਉਸ ਖੂਹ ਦਾ ਜਿਹੜਾ ਪਾਣੀ ਆ ਉਹ ਬਹੁਤ ਨੀਵਾਂ ਹੁੰਦਾ ਆ, ਭਾਵ ਕਿ ਉਹ ਖੂਹ ਜਿਹੜਾ ਡੂੰਘਾ ਨਹੀਂ ਹੁੰਦਾ, ਪਾਣੀ ਵੀ ਘੱਟ ਹੁੰਦਾ ਉਹਦੇ ਵਿੱਚ। ਤੇ ਭਾਈ ਸੁੱਖਾ ਸਿੰਘ ਜੀ ਦੇ ਸਿਰਫ ਸੱਟਾਂ ਲੱਗਦੀਆਂ ਨੇ, ਉਹ ਡੁੱਬਦੇ ਨਹੀਂ ਆ ਖੂਹ ਦੇ ਵਿੱਚ। ਪਰ ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਉੱਥੇ ਆਉਂਦੇ ਆ ਤਾਂ ਉਹਨਾਂ ਨੂੰ ਬਾਹਰ ਨਿਕਲਣ ਲਈ ਕਹਿੰਦੇ ਆ, ਤਾਂ ਭਾਈ ਸੁੱਖਾ ਸਿੰਘ ਜੀ ਕਹਿੰਦੇ ਨੇ ਕਿ ਮੇਰੇ ਮਾਂ ਪਿਓ ਨੇ ਮੇਰੇ ਨਾਲ ਬਹੁਤ ਗਲਤ ਕੀਤਾ ਆ, ਮੈਨੂੰ ਗੁਰੂ ਨਾਲੋਂ ਤੋੜ ਦਿੱਤਾ ਆ, ਇਸ ਲਈ ਮੈਂ ਤਾਂ ਮਰਨਾ ਹੀ ਆ, ਗੁਰੂ ਨਾਲੋਂ ਟੁੱਟ ਕੇ ਮੇਰੇ ਜੀਵਨ ਦਾ ਕੋਈ ਮਕਸਦ ਨਹੀਂ ਰਿਹਾ ਜਾਂਦਾ। ਤੇ ਫਿਰ ਉਸ ਭੀੜ ਦੇ ਵਿੱਚ ਜੋ ਪਿੰਡ ਵਾਲੇ ਲੋਕ ਇਕੱਠੇ ਹੋਏ ਸਨ ਉਹਨਾਂ ਦੇ ਵਿੱਚ ਕੋਈ ਸਿਆਣਾ ਬਜ਼ੁਰਗ ਸੀ, ਉਹ ਬਾਲ ਸੁੱਖਾ ਸਿੰਘ ਨੂੰ ਸਮਝਾਉਂਦਾ ਹੈ, ਕਹਿੰਦਾ ਕਿ ਤੇਰੇ ਮਾਂ ਪਿਓ ਨੇ ਜੋ ਕਰਤੂਤ ਕਰਨੀ ਸੀ ਉਹਨਾਂ ਨੇ ਤਾਂ ਕਰਤੀ, ਪਰ ਹੁਣ ਤੂੰ ਤਾਂ ਸਿਆਣਾ ਬਣ, ਤੂੰ ਖੂਹ 'ਚ ਛਾਲ ਮਾਰ ਕੇ ਕਿਉਂ ਇੱਦਾਂ ਬੁਜ਼ਦਿਲਾਂ ਵਾਲੇ ਕੰਮ ਕਰ ਰਿਹਾ? ਸਾਡੀ ਗੱਲ ਮੰਨ, ਤੂੰ ਬਾਹਰ ਆ ਜਾ, ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਅਸੀਂ ਤੇਰੇ ਕੇਸ ਰੱਖਾਂਗੇ, ਤੈਨੂੰ ਦੁਬਾਰਾ ਤੋਂ ਫਿਰ ਅੰਮ੍ਰਿਤ ਛਕਾਇਆ ਜਾਊਗਾ, ਗੁਰੂ ਦੇ ਸਿੰਘ ਬਣਾਇਆ ਜਾਊਗਾ, ਇਸ ਲਈ ਤੂੰ ਇੱਕ ਵਾਰ ਬਾਹਰ ਆ ਜਾ, ਤੇ ਜੇਕਰ ਮਰਨਾ ਹੀ ਆ ਤਾਂ ਕੌਮ ਦੇ ਲੇਖੇ ਲੱਗ ਕੇ ਮਰ, ਗੁਰੂ ਵਾਸਤੇ ਸ਼ਹੀਦ ਹੋ। ਇੰਜ ਜਾਨ ਦੇ ਦੇਣੀ, ਆਤਮਘਾਤ ਕਰ ਲੈਣਾ, ਇਹ ਕੋਈ ਗੁਰੂ ਦੇ ਸਿੰਘਾਂ ਦਾ ਕੰਮ ਨਹੀਂ, ਇਹ ਬੁਜ਼ਦਿਲੀ ਦਾ ਕੰਮ ਆ। ਬਾਲ ਭਾਈ ਸੁੱਖਾ ਸਿੰਘ ਜੀ ਨੇ ਉਸ ਬਜ਼ੁਰਗ ਦੀ ਗੱਲ ਨੂੰ ਮੰਨਿਆ। ਖੂਹ ਦੇ ਵਿੱਚ ਰੱਸੀ ਲਮਕਾਈ ਗਈ ਤੇ ਭਾਈ ਸਾਹਿਬ ਰੱਸੀ ਤੋਂ ਬਾਹਰ ਆਏ। ਖੂਹ ਚੋਂ ਬਾਹਰ ਆ ਜਾਣ ਤੋਂ ਬਾਅਦ ਉਹਨਾਂ ਨੇ ਵਾਪਸ ਅੰਮ੍ਰਿਤ ਛਕਿਆ, ਪਰ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਨੇ ਆਪਣਾ ਘਰ-ਬਾਰ ਤਿਆਗ ਦਿੱਤਾ ਤੇ ਜੰਗਲਾਂ ਦੇ ਵਿੱਚ ਜਾ ਕੇ ਸਿੰਘਾਂ ਦੇ ਨਾਲ ਰਲ ਗਏ। ਸੋ ਇਹ ਸੀ ਭਾਈ ਸੁੱਖਾ ਸਿੰਘ ਜੀ ਦਾ ਜੀਵਨ, ਜਿਨ੍ਹਾਂ ਨੇ ਬਚਪਨ ਤੋਂ ਹੀ ਸਿੱਖੀ ਕਮਾ ਲਈ ਸੀ ਤੇ ਜਾ ਕੇ ਜੰਗਲਾਂ ਦੇ ਵਿੱਚ ਸਿੰਘਾਂ ਨਾਲ ਰਲ ਗਏ ਸੀ। ਹੁਣ ਗੱਲ ਕਰਦੇ ਹਾਂ ਭਾਈ ਮਹਿਤਾਬ ਸਿੰਘ ਜੀ ਦੀ। ਭਾਈ ਮਹਿਤਾਬ ਸਿੰਘ ਜੀ ਦਾ ਜੀਵਨ ਬਹੁਤ ਵਧੀਆ ਤੇ ਸਥਿਰ ਚੱਲ ਰਿਹਾ ਸੀ। ਉਹਨਾਂ ਦਾ ਵਿਆਹ ਹੋਇਆ ਸੀ ਤੇ ਉਹਨਾਂ ਦਾ ਇੱਕ ਸਾਲ ਦਾ ਪੁੱਤਰ ਵੀ ਸੀ, ਪਰ ਫਿਰ ਅਚਾਨਕ ਉਹਨਾਂ ਦੇ ਇੱਕ ਸਾਲ ਦੇ ਪੁੱਤਰ ਨੂੰ ਛੱਡ ਕੇ ਉਹਨਾਂ ਦੀ ਪਤਨੀ ਅਕਾਲ ਚਲਾਣਾ ਕਰ ਜਾਂਦੀ ਆ। ਭਾਈ ਮਹਿਤਾਬ ਸਿੰਘ ਜੀ ਆਪਣੇ ਪੁੱਤਰ ਦਾ ਪਾਲਣ ਪੋਸ਼ਣ ਕਰਨ ਲੱਗੇ, ਪਰ ਫਿਰ ਇੱਕ ਦਿਨ ਜਾ ਕੇ ਭਾਈ ਮਹਿਤਾਬ ਸਿੰਘ ਜੀ ਖੰਡੇ ਬਾਟੇ ਦੀ ਪੌਲ ਛਕ ਲੈਂਦੇ ਨੇ ਤੇ ਜਿਸ ਦਿਨ ਉਹ ਅੰਮ੍ਰਿਤ ਛਕ ਕੇ ਆਉਂਦੇ ਨੇ, ਉਸ ਰਾਤ ਉਹ ਆਪਣੇ ਘਰ ਆ ਕੇ ਲੰਮੇ ਪਏ ਹੁੰਦੇ ਨੇ। ਅੱਜ ਦੀ ਰਾਤ ਭਾਈ ਮਹਿਤਾਬ ਸਿੰਘ ਜੀ ਨੂੰ ਨੀਂਦ ਨਹੀਂ ਆ ਰਹੀ ਹੁੰਦੀ। ਉਹ ਕਦੇ ਤਾਂ ਆਪਣੇ ਪੁੱਤਰ ਵੱਲ ਦੇਖਦੇ ਨੇ ਤੇ ਕਦੇ ਗਲ ਪਾਏ ਸ੍ਰੀ ਸਾਹਿਬ ਵੱਲ, ਕਿਰਪਾਨ ਵੱਲ, ਤੇ ਮਨ ਹੀ ਮਨ ਸੋਚਦੇ ਨੇ ਕਿ ਮਹਿਤਾਬ ਸਿਆਂ, ਜਾਂ ਤਾਂ ਫਿਰ ਆਪਣਾ ਪੁੱਤਰ ਪਾਲ ਲੈ ਜਾਂ ਗੁਰੂ ਨਾਲ ਪਿਆਰ ਪਾ ਕੇ ਜੋ ਅੰਮ੍ਰਿਤ ਛਕਿਆ ਉਹਦੀ ਲਾਜ ਰੱਖ ਲੈ, ਕਿਉਂਕਿ ਅੰਮ੍ਰਿਤ ਛਕਣ ਤੋਂ ਬਾਅਦ ਨਗਰ ਦੇ ਵਿੱਚ ਰਹਿਣ ਦਾ ਕੋਈ ਮਾਹੌਲ ਨਹੀਂ ਸੀ। ਜਿਵੇਂ ਤਿਵੇਂ ਭਾਈ ਮਹਿਤਾਬ ਸਿੰਘ ਜੀ ਨੇ ਉਹ ਰਾਤ ਬੜੀ ਔਖੀ ਕੱਟੀ ਤੇ ਫਿਰ ਜਦੋਂ ਸਵੇਰ ਚੜ੍ਹਦੇ ਨੂੰ ਮੂੰਹ ਹਨੇਰਾ ਜਿਹਾ ਆਇਆ ਤਾਂ ਉੱਠ ਕੇ ਆਪਣੇ ਜਿਗਰੀ ਯਾਰ ਵੱਲ ਤੁਰ ਪੈਂਦੇ ਨੇ, ਜੋ ਕਿ ਜਾਤ ਦਾ ਹਿੰਦੂ ਸੀ ਤੇ ਜਿਸ ਦਾ ਨਾਮ ਸੀ ਨੱਥੂ ਖਹਿਰਾ। ਭਾਈ ਮਹਿਤਾਬ ਸਿੰਘ ਜੀ ਨੱਥੂ ਖਹਿਰੇ ਦਾ ਬੂਹਾ ਖੜਕਾ ਕੇ ਉਸ ਨੂੰ ਬਾਹਰ ਬੁਲਾਉਂਦੇ ਹੋਏ ਕਹਿੰਦੇ ਨੇ ਕਿ ਸੱਜਣਾ ਮਾਫ ਕਰੀਂ, ਮੈਂ ਮੂੰਹ ਹਨੇਰੇ ਤੇਰੇ ਘਰ ਆ ਗਿਆ, ਪਰ ਮੈਨੂੰ ਅੱਜ ਤੇਰੀ ਲੋੜ ਹੈ, ਮੈਨੂੰ ਤੇਰੀ ਮਦਦ ਚਾਹੀਦੀ ਹੈ। ਤਾਂ ਨੱਥੂ ਖਹਿਰਾ ਭਾਈ ਮਹਿਤਾਬ ਸਿੰਘ ਜੀ ਦਾ ਪੱਗ ਵੱਟ ਭਰਾ ਸੀ, ਤਾਂ ਕਹਿਣ ਲੱਗਾ ਕਿ ਦੱਸੋ ਮੈਂ ਤੁਹਾਡੀ ਕੀ ਮਦਦ ਕਰ ਸਕਦਾ? ਤਾਂ ਭਾਈ ਮਹਿਤਾਬ ਸਿੰਘ ਨੱਥੂ ਖਹਿਰੇ ਨੂੰ ਦੱਸਦਾ ਹੈ ਕਿ ਮੈਂ ਹੁਣ ਅੰਮ੍ਰਿਤ ਛਕ ਲਿਆ ਹੈ ਤੇ ਅੰਮ੍ਰਿਤ ਛਕ ਕੇ ਨਗਰ ਵਿੱਚ ਰਹਿਣ ਦਾ ਕੋਈ ਮਾਹੌਲ ਨਹੀਂ ਹੈ, ਇਸ ਲਈ ਮੈਂ ਚਾਹੁੰਦਾ ਕਿ ਮੇਰੇ ਇਸ ਬੱਚੇ ਦਾ, ਇੱਕ ਸਾਲ ਦੇ ਪੁੱਤਰ ਦਾ ਪਾਲਣ ਪੋਸ਼ਣ ਤੁਸੀਂ ਕਰੋ, ਮੈਂ ਆਪਣੇ ਬੱਚੇ ਦੀ ਜ਼ਿੰਮੇਵਾਰੀ ਤੁਹਾਨੂੰ ਦੇ ਕੇ ਜਾਣਾ ਚਾਹੁੰਦਾ। ਤਾਂ ਨੱਥੂ ਖਹਿਰੇ ਨੇ ਭਾਈ ਮਹਿਤਾਬ ਸਿੰਘ ਜੀ ਨੂੰ ਗਲਵੱਕੜੀ 'ਚ ਲਿਆ ਤੇ ਕਹਿਣ ਲੱਗਾ ਕਿ ਮਹਿਤਾਬ ਸਿਆਂ, ਤੂੰ ਫਿਕਰ ਨਾ ਕਰ, ਤੇਰੇ ਇਸ ਪੁੱਤ ਨੂੰ ਮੈਂ ਆਪਣੇ ਪੁੱਤ ਤੋਂ ਵੀ ਵੱਧ ਕੇ ਰੱਖਾਂਗਾ। ਇੰਨੀ ਗੱਲ ਸੁਣ ਕੇ ਭਾਈ ਮਹਿਤਾਬ ਸਿੰਘ ਜੀ ਦਿਲ ਨੂੰ ਕੁਝ ਠੰਡਕ ਪਹੁੰਚੀ, ਪਰ ਇਹ ਗੱਲ ਦੀ ਚਿੰਤਾ ਜ਼ਾਹਰ ਕਰਦੇ ਹੋਏ ਕਹਿਣ ਲੱਗੇ ਕਿ ਨੱਥਿਆ, ਤੂੰ ਇੱਕ ਹਿੰਦੂ ਹੈ ਤੇ ਤੇਰੇ ਘਰ ਦੇ ਵਿੱਚ ਅਕਸਰ ਕੇਸਾਂ ਦੀ beadbi ਹੋ ਜਾਂਦੀ ਹੈ, ਤੂੰ ਮੇਰੇ ਨਾਲ ਵਾਅਦਾ ਕਰ ਕਿ ਤੂੰ ਮੇਰੇ ਪੁੱਤਰ ਦੇ ਕਦੀ ਵੀ ਕੇਸ ਕਤਲ ਨਹੀਂ ਕਰੇਂਗਾ ਤੇ ਇਸ ਨੂੰ ਸਿੱਖੀ ਨਾਲ ਜੋੜ ਕੇ ਰੱਖੇਂਗਾ। ਨੱਥੂ ਖਹਿਰਾ ਭਾਈ ਮਹਿਤਾਬ ਸਿੰਘ ਜੀ ਨੂੰ ਇਸ ਗੱਲੋਂ ਬੇਫਿਕਰ ਹੋ ਜਾਣ ਲਈ ਕਹਿੰਦਾ ਆ ਤੇ ਭਾਈ ਮਹਿਤਾਬ ਸਿੰਘ ਜੀ ਆਪਣੇ ਇੱਕ ਸਾਲ ਦੇ ਪੁੱਤਰ ਨੂੰ ਨੱਥੂ ਖਹਿਰੇ ਕੋਲ ਛੱਡ ਕੇ ਆਪ ਜੰਗਲਾਂ ਵੱਲ ਨੂੰ ਚਲੇ ਜਾਂਦੇ ਨੇ। ਤੁਸੀਂ ਅਕਸਰ ਇੱਕ ਕਹਾਵਤ ਸੁਣੀ ਹੋਊਗੀ, ਐਰਾ ਗਹਿਰਾ ਨੱਥੂ ਖਹਿਰਾ। ਇਹ ਕਹਾਵਤ ਵਾਲਾ ਨੱਥੂ ਖਹਿਰਾ ਉਹੀ ਨੱਥੂ ਖਹਿਰਾ ਆ ਜੋ ਭਾਈ ਮਹਿਤਾਬ ਸਿੰਘ ਜੀ ਦਾ ਦੋਸਤ ਸੀ ਤੇ ਜਿਹਦੇ ਕੋਲ ਭਾਈ ਮਹਿਤਾਬ ਸਿੰਘ ਜੀ ਨੇ ਆਪਣਾ ਪੁੱਤਰ ਛੱਡਿਆ ਸੀ। ਨੱਥੂ ਖਹਿਰਾ ਨੇ ਆਪਣੀ ਯਾਰੀ ਨਿਭਾਉਂਦੇ ਹੋਏ ਆਪਣਾ ਪੂਰਾ ਪਰਿਵਾਰ ਸ਼ਹੀਦ ਕਰਵਾ ਲਿਆ, ਆਪਣਾ ਪੁੱਤ ਸ਼ਹੀਦ ਕਰਵਾ ਲਿਆ, ਆਪਣਾ ਭਣੇਵਾਂ ਸ਼ਹੀਦ ਕਰਵਾ ਲਿਆ, ਆਪਣਾ ਨੌਕਰ ਸ਼ਹੀਦ ਕਰਾ ਲਿਆ, ਪਰ ਭਾਈ ਮਹਿਤਾਬ ਸਿੰਘ ਜੀ ਦੇ ਪੁੱਤਰ ਨੂੰ ਕੁਛ ਵੀ ਨਾ ਹੋਣ ਦਿੱਤਾ। ਸੋ ਇਸ ਤਰ੍ਹਾਂ ਆਪਣੀ ਜਾਨ ਦੇ ਕੇ, ਆਪਣੇ ਪਰਿਵਾਰ ਦੀ ਸ਼ਹਾਦਤ ਦੇ ਕੇ ਨੱਥੂ ਖਹਿਰੇ ਨੇ ਆਪਣਾ ਕੀਤਾ ਹੋਇਆ ਪ੍ਰਣ ਨਿਭਾਇਆ ਸੀ। ਤੇ ਅੱਜ ਅਸੀਂ ਕੀ ਕਹਿ ਦਿੰਦੇ ਹਾਂ, ਐਰਾ ਗੈਰਾ ਨੱਥੂ ਖੈਰਾ, ਜਦ ਕਿ ਕਹਾਵਤ ਇਹ ਸੀ ਕਿ ਐਰਾ ਗੈਰਾ ਨਾ ਨੱਥੂ ਖੈਰਾ, ਭਾਵ ਕਿ ਕੋਈ ਵੀ ਐਰਾ ਗੈਰਾ ਨੱਥੂ ਖੈਰਾ ਨਹੀਂ ਬਣ ਸਕਦਾ, ਕਿਉਂਕਿ ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹਾਦਤ ਬਹੁਤ ਮਹਾਨ ਹੈ। ਉਹਨਾਂ ਨੇ ਆਪਣਾ ਬਚਨ ਪੁਗਾਉਣ ਵਾਸਤੇ ਆਪਣਾ ਪੁੱਤ ਵਾਰ ਦਿੱਤਾ, ਆਪਣਾ ਪੂਰਾ ਪਰਿਵਾਰ ਵਾਰ ਦਿੱਤਾ ਤੇ ਇੰਜ ਉਹਨਾਂ ਨੇ ਭਾਈ ਮਹਿਤਾਬ ਸਿੰਘ ਜੀ ਦੇ ਪੁੱਤਰ ਨੂੰ ਬਚਾ ਲਿਆ। ਤੇ ਨੱਥੂ ਖੈਰੇ ਦੀ ਇਸ ਕੁਰਬਾਨੀ ਕਰਕੇ ਹੀ ਸਾਨੂੰ ਭਾਈ ਮਹਿਤਾਬ ਸਿੰਘ ਜੀ ਦੇ ਵੰਸ਼ ਵਿੱਚੋਂ ਦੋ ਹੋਰ ਮਹਾਨ ਸ਼ਖਸੀਅਤਾਂ ਮਿਲੀਆਂ ਨੇ। ਉਹ ਮਹਾਨ ਸ਼ਖਸੀਅਤਾਂ ਕਿਹੜੀਆਂ ਨੇ? ਭਾਈ ਮਹਿਤਾਬ ਸਿੰਘ ਜੀ ਦੇ ਪੁੱਤਰ ਦਾ ਨਾਂ ਸੀ ਰਾਏ ਸਿੰਘ ਭੰਗੂ ਤੇ ਅੱਗੋਂ ਉਹਨਾਂ ਦੇ ਪੁੱਤਰ ਸਨ ਸਰਦਾਰ ਰਤਨ ਸਿੰਘ ਭੰਗੂ, ਯਾਨੀ ਕਿ ਪੰਥ ਪ੍ਰਕਾਸ਼ ਗ੍ਰੰਥ ਲਿਖਣ ਵਾਲੇ ਸਰਦਾਰ ਰਤਨ ਸਿੰਘ ਭੰਗੂ ਜੀ ਭਾਈ ਮਹਿਤਾਬ ਸਿੰਘ ਜੀ ਦੇ ਪੋਤਰੇ ਸਨ ਤੇ ਅੱਗੇ ਚੱਲ ਕੇ ਇਹਨਾਂ ਦੇ ਹੀ ਵੰਸ਼ ਦੇ ਵਿੱਚੋਂ ਜਨਰਲ ਸੁਬੇਗ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਭਾਰਤੀ ਫੌਜ ਦਾ ਘੱਲੂਘਾਰਾ ਨੀਲਾ ਤਾਰਾ ਵੇਲੇ ਡਟ ਕੇ ਮੁਕਾਬਲਾ ਕੀਤਾ ਸੀ ਤੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ। ਸੋ ਹੁਣ ਇੱਕ ਵਾਰ ਸੋਚ ਕੇ ਦੇਖੀਏ ਕਿ ਕਿੰਨੀ ਵੱਡੀ ਕੁਰਬਾਨੀ ਹੈ ਨੱਥੂ ਖੈਰੇ ਦੀ। ਜੇਕਰ ਉਹ ਨਾ ਹੁੰਦਾ ਤਾਂ ਕੀ ਸਾਡੇ ਕੋਲ ਸਰਦਾਰ ਰਤਨ ਸਿੰਘ ਭੰਗੂ ਜੀ ਵਰਗੇ ਇਤਿਹਾਸਕਾਰ ਹੋਣੇ ਸੀ, ਵਿਦਵਾਨ ਹੋਣੇ ਸੀ? ਕੀ ਸਾਡੇ ਕੋਲ ਪ੍ਰਾਚੀਨ ਪੰਥ ਪ੍ਰਕਾਸ਼ ਵਰਗਾ ਗ੍ਰੰਥ ਹੋਣਾ ਸੀ? ਕਿ ਸਾਡੇ ਕੋਲ ਜਨਰਲ ਸੁਬੇਗ ਸਿੰਘ ਵਰਗਾ ਆਗੂ ਹੋਣਾ ਸੀ? ਜੇਕਰ ਨੱਥੂ ਖੈਰਾ ਆਪਣੇ ਪਰਿਵਾਰ ਦੀ ਕੁਰਬਾਨੀ ਦੇ ਕੇ ਭਾਈ ਮਹਿਤਾਬ ਸਿੰਘ ਦੇ ਪੁੱਤਰ ਨੂੰ ਨਾ ਬਚਾਉਂਦਾ। ਤੇ ਸੋਚ ਕੇ ਵੇਖੀਏ ਕਿ ਅਸੀਂ ਨੱਥੂ ਖੈਰੇ ਨਾਲ ਕਿੰਨਾ ਕੁ ਇਨਸਾਫ ਕੀਤਾ, ਉਹਨਾਂ ਦੇ ਨਾਂ ਤੇ ਬਣੀ ਕਹਾਵਤ ਨੂੰ ਹੀ ਵਿਗਾੜ ਦਿੱਤਾ ਤੇ ਇਦਾਂ ਦੱਸਦੇ ਉਸ ਕਹਾਵਤ ਦੇ ਅੰਦਰ ਨੱਥੂ ਖੈਰੇ ਨੂੰ ਜਿਵੇਂ ਉਹ ਕੋਈ ਬਹੁਤ ਮਾਮੂਲੀ ਜਾਂ ਜਾਂ ਤੁੱਛ ਬੰਦਾ ਸੀ। ਖੈਰ, ਆਪਾਂ ਆਪਣੀ ਵੀਡੀਓ ਤੇ ਵਾਪਸ ਆਉਂਦੇ ਹਾਂ ਤੇ ਅੱਗੇ ਵਧਦੇ ਹਾਂ ਵੀਡੀਓ ਦੇ ਵਿੱਚ ਕਿ ਕਿਵੇਂ ਮੱਸੇ ਰੰਗੜ ਨੇ ਦਰਬਾਰ ਸਾਹਿਬ ਉੱਪਰ ਕਬਜ਼ਾ ਕਰ ਲਿਆ ਸੀ, ਉਹਨੂੰ ਸਭ ਦੇ ਪਿੱਛੇ ਕਿਹਦੀ ਸ਼ਹਿ ਸੀ ਤੇ ਕਿਵੇਂ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਬੀਕਾਨੇਰ ਤੋਂ ਚੱਲ ਕੇ ਆਉਂਦੇ ਨੇ, ਕਿਵੇਂ ਉਹ ਰਣਨੀਤੀ ਬਣਾਉਂਦੇ ਨੇ ਤੇ ਕਿਵੇਂ ਉਹਦਾ ਸਿਰ ਵੱਢਦੇ ਨੇ ਤੇ ਇਹ ਸਾਰਾ ਵਰਤਾਰਾ ਕਿਵੇਂ ਵਾਪਰਦਾ, ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਸੋ ਇਸ ਪੂਰੇ ਵਰਤਾਰੇ ਨੂੰ ਜਾਣਨ ਵਾਸਤੇ ਗੱਲ ਨੂੰ ਆਪਾਂ ਥੋੜ੍ਹਾ ਜਿਹਾ ਪਿੱਛੇ ਸ਼ੁਰੂ ਕਰਦੇ ਹਾਂ, ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਕਿ ਇਹ ਸਾਰਾ ਵਰਤਾਰਾ ਕਿੱਦਾਂ ਵਾਪਰਦਾ ਆ। ਗੱਲ ਸ਼ੁਰੂ ਹੁੰਦੀ ਆ ਸਤਾਰਾਂ ਸੌ ਉਨਤਾਲੀ 'ਚ, ਜਦੋਂ ਨਾਦਰ ਸ਼ਾਹ ਈਰਾਨ ਤੋਂ ਚੱਲ ਕੇ ਦਿੱਲੀ ਆਉਂਦਾ ਆ। ਨਾਦਰ ਦਿੱਲੀ ਨੂੰ, ਭਾਰਤ ਨੂੰ ਬੁਰੀ ਤਰ੍ਹਾਂ ਉਜਾੜਨ ਤੋਂ ਬਾਅਦ ਇੱਥੋਂ ਬਹੁਤ ਸਾਰਾ ਧਨ, ਦੌਲਤ, ਹੀਰੇ, ਜਵਾਹਰਾਤ, ਪੈਸਾ ਲੁੱਟ ਕੇ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਗੱਡਿਆਂ 'ਚ ਭਰ ਭਰ ਕੇ ਵਾਪਸ ਆਪਣੇ ਦੇਸ਼ ਈਰਾਨ ਜਾ ਰਿਹਾ ਹੁੰਦਾ ਵਾ। ਗਰਮੀ ਜ਼ਿਆਦਾ ਹੋਣ ਕਰਕੇ ਨਾਦਰ ਸ਼ਾਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਕੋਲ ਆਪਣਾ ਬਸੇਰਾ ਕਰਦਾ ਹੈ ਰਾਤ ਨੂੰ। ਤੇ ਇੱਧਰ ਜਦੋਂ ਸਿੰਘਾਂ ਨੂੰ ਪਤਾ ਲੱਗਦਾ ਕਿ ਨਾਦਰ ਸ਼ਾਹ ਹਿੰਦੁਸਤਾਨ ਦਾ ਧਨ, ਦੌਲਤ, ਸੋਨਾ ਲੁੱਟ ਕੇ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਗੱਡਿਆਂ 'ਚ ਭਰ ਕੇ ਈਰਾਨ ਲੈ ਕੇ ਜਾ ਰਿਹਾ ਵੇਚਣ ਵਾਸਤੇ, ਤਾਂ ਸਿੰਘ ਉਹਦੇ ਕਾਫਲੇ ਉੱਤੇ ਹਮਲਾ ਕਰਕੇ ਬਹੂ ਬੇਟੀਆਂ ਨੂੰ ਛਡਾਉਂਦੇ ਨੇ ਤੇ ਉਹਦਾ ਸਾਰਾ ਧਨ ਦੌਲਤ ਜਿਹੜੀ ਆ ਲੁੱਟ ਲੈਂਦੇ ਆ। ਇਹ ਸਾਰਾ ਕੁਝ ਹੋ ਜਾਣ ਤੋਂ ਬਾਅਦ ਨਾਦਰ ਸ਼ਾਹ ਜਾ ਕੇ ਜ਼ਕਰੀਆ ਖਾਨ ਨੂੰ ਪੁੱਛਦਾ ਕਿ ਇਹ ਕੌਣ ਲੋਕ ਨੇ ਜਿਨ੍ਹਾਂ ਨੇ ਮੈਨੂੰ ਲੁੱਟਿਆ? ਤਾਂ ਨਾਦਰ ਸ਼ਾਹ ਸਿੱਖਾਂ ਨੂੰ ਸੀਰੀਅਸ ਨਾ ਲੈਂਦਾ ਆ, ਕਹਿੰਦਾ ਕਿ ਇਹ ਟੁੱਚੇ ਜਿਹੇ ਲੋਕ ਨੇ, ਆਮ ਜਿਹੇ ਬੰਦੇ ਨੇ ਜਿਨ੍ਹਾਂ ਨੂੰ ਲੋਕ ਸਿੱਖ ਕਹਿੰਦੇ ਨੇ, ਇਹ ਜੰਗਲਾਂ 'ਚ ਰਹਿੰਦੇ ਨੇ, ਘੋੜਿਆਂ ਦੇ ਕਾਠੀਆਂ 'ਤੇ ਸੌਂਦੇ ਨੇ, ਜੰਗਲਾਂ ਦੇ ਪੱਤੇ ਪੁੱਤੇ ਖਾ ਕੇ ਆਪਣਾ ਗੁਜ਼ਾਰਾ ਕਰੀ ਜਾਂਦੇ ਆ। ਤਾਂ ਨਾਦਰ ਸ਼ਾਹ ਜ਼ਕਰੀਆ ਖਾਨ ਨੂੰ ਅਲਰਟ ਕਰਦਾ ਆ, ਕਹਿੰਦਾ ਕਿ ਜਿਨ੍ਹਾਂ ਨੂੰ ਤੂੰ ਆਮ ਬੰਦੇ ਦੱਸ ਰਿਹਾ ਨਾ, ਸਮਾਂ ਆਊਗਾ ਇਹ ਦੇਖੀ ਇੱਕ ਦਿਨ ਰਾਜ ਕਰਨਗੇ, ਜੇ ਤੇਰੇ ਕੋਲ ਹੋ ਸਕਦਾ ਤਾਂ ਹੁਣੇ ਇਹਨਾਂ ਨੂੰ ਦੱਬ ਲਾ, ਨਹੀਂ ਤੇ ਕੱਲ੍ਹ ਨੂੰ ਇਹਨਾਂ ਨੇ ਆ ਕੇ ਤੇਰੀ ਧੌਣ ਤੇ ਗੋਡਾ ਰੱਖਣਾ ਤੇ ਤੇਥੋਂ ਕੁਛ ਵੀ ਨਹੀਂ ਹੋਣਾ। ਨਾਦਰ ਜ਼ਕਰੀਆ ਖਾਨ ਨੂੰ ਇਹ ਗੱਲ ਕਹਿ ਕੇ ਵਾਪਸ ਈਰਾਨ ਚਲਾ ਜਾਂਦਾ। ਪਰ ਇਹ ਗੱਲ ਸੁਣਨ ਤੋਂ ਬਾਅਦ ਜ਼ਕਰੀਆ ਖਾਨ, ਜਿਹਨੂੰ ਖਾਨ ਬਹਾਦਰ ਦਾ ਖਿਤਾਬ ਮਿਲਿਆ ਹੋਇਆ ਸੀ, ਉਹ ਸਿੱਖਾਂ ਬਾਰੇ ਥੋੜ੍ਹਾ ਸੀਰੀਅਸ ਹੋ ਜਾਂਦਾ।
ਤੇ ਫਿਰ ਸਿੱਖਾਂ ਤੇ ਠੱਲ ਪਾਉਣ ਵਾਸਤੇ, ਉਹਨਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਸਾਰੇ ਕਿਤੇ ਐਲਾਨ ਕਰਵਾਉਂਦਾ ਆ। ਜੋ ਸਿੰਘਨ ਕੋ ਦਸੇ ਗ੍ਰਾਮ, ਹਮ ਤੇ ਲੇਵੇ ਬਹੁਤ ਇਨਾਮ, ਸਿੰਘਨ ਖੂਨ ਮਾਫ ਹਮ ਕੀਨੋ, ਜਿਤ ਲੱਭੇ ਤਿਤ ਮਾਰੇ ਚੀਨੋ, ਲੂਟ ਕੂਟ ਉਹਦੀ ਮਾਫ ਕਰੀ, ਲਿਖਤ ਹਮਾਰੀ ਜੋ ਹੈ ਖਰੀ। ਭਾਵ ਕਿ ਅੱਜ ਤੋਂ ਤੁਹਾਨੂੰ ਸਿੱਖਾਂ ਦੇ ਖੂਨ ਮਾਫ ਨੇ, ਤੁਸੀਂ ਜਾ ਕੇ ਸਿੱਖਾਂ ਨੂੰ ਮਾਰੋ, ਉਹਨਾਂ ਨੂੰ ਲੁੱਟੋ, ਤੁਹਾਡੇ ਉੱਤੇ ਕੋਈ ਵੀ ਕਾਰਵਾਈ ਨਹੀਂ ਹੋਊਗੀ। ਸਗੋਂ ਜਿਹੜਾ ਸਿੱਖਾਂ ਨੂੰ ਮਾਰ ਕੇ ਉਹਦਾ ਸਿਰ ਵੱਢ ਕੇ ਸਾਡੇ ਕੋਲ ਲੈ ਕੇ ਆਊਗਾ, ਅਸੀਂ ਉਹਨੂੰ ਇਨਾਮ ਦੇਵਾਂਗੇ, ਤੇ ਜਿਹੜਾ ਮਾਰ ਨਹੀਂ ਸਕਦਾ ਸਾਨੂੰ ਆ ਕੇ ਉਹਦੀ ਸੂਹ ਦੇ ਦਿਓ, ਅਸੀਂ ਤਾਂ ਵੀ ਤੁਹਾਨੂੰ ਇਨਾਮ ਦੇਵਾਂਗੇ। ਹੁਣ ਉਸ ਵੇਲੇ ਕੀ ਇਨਾਮ ਰੱਖੇ ਗਏ ਸੀ? ਸਿੰਘਾਂ ਦੀ ਸੂਹ ਦੇਣ ਵਾਲੇ ਨੂੰ ਦਸ ਰੁਪਏ ਇਨਾਮ ਦਿੱਤਾ ਜਾਂਦਾ ਸੀ ਤੇ ਜਿਹੜਾ ਸਿੰਘਾਂ ਨੂੰ ਮਾਰ ਕੇ ਆਉਂਦਾ ਸੀ ਉਹਨੂੰ ਪੰਜਾਹ ਰੁਪਏ ਜਾਂ ਅੱਸੀ ਰੁਪਏ ਤੱਕ ਦਾ ਇਨਾਮ ਦਿੱਤਾ ਜਾਂਦਾ ਸੀ। ਸ਼ਾਇਦ ਸੁਣਨ ਵਾਲਿਆਂ ਨੂੰ ਦਸ ਰੁਪਏ ਜਾਂ ਪੰਜਾਹ ਰੁਪਏ ਬਹੁਤ ਘੱਟ ਲੱਗਦੇ ਹੋਣਗੇ, ਪਰ ਇੱਕ ਵਾਰ ਉਸ ਸਮੇਂ ਦੇ ਹਿਸਾਬ ਨਾਲ ਸੋਚੋ, ਉਸ ਸਮੇਂ ਦੇ ਹਿਸਾਬ ਦੇ ਨਾਲ ਦਸ ਰੁਪਏ ਪੰਜਾਹ ਰੁਪਏ ਬਹੁਤ ਵੱਡੀ ਰਕਮ ਸੀ। ਸਰਦਾਰ ਕਰਮ ਸਿੰਘ ਹਿਸਟੋਰੀਅਨ ਜੀ ਦੇ ਅਨੁਸਾਰ ਜ਼ਕਰੀਆ ਖਾਂ ਦੇ ਵੇਲੇ ਦੋ ਤਰ੍ਹਾਂ ਦੇ ਸਿੱਖ ਹੁੰਦੇ ਸਨ, ਇੱਕ ਮਿਲਣ ਵਰਤਨੇ ਸਿੱਖ ਤੇ ਦੂਜੇ ਨਾ ਮਿਲਣ ਵਰਤਨੇ ਸਿੱਖ। ਹੁਣ ਮਿਲਣ ਵਰਤਨੇ ਸਿੱਖ ਕਿਹੜੇ ਹੁੰਦੇ ਸਨ? ਉਹ ਸਿੱਖ ਜੋ ਕਾਰਜ ਸਾਰੇ ਸਿੱਖਾਂ ਵਾਲੇ ਕਰਦੇ ਸਨ, ਪਰ ਇਹ ਨਾਲ ਹੀ ਨਾਲ ਸਰਕਾਰ ਦੇ ਨਾਲ ਵੀ ਬਣਾ ਕੇ ਰੱਖਦੇ ਸਨ। ਭਾਵ ਕਿ ਸਰਕਾਰੀ ਦਰਬਾਰੇ ਇਹਨਾਂ ਦਾ ਆਉਣਾ ਜਾਣਾ ਸੀ ਤੇ ਸਰਕਾਰ ਦੇ ਨਾਲ ਗੰਢ ਤੁੱਪ ਕਰਕੇ ਕਿਸੇ ਤਰ੍ਹਾਂ ਨਗਰ ਦੇ ਵਿੱਚ ਰਹਿ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਸਨ। ਹੁਣ ਦੂਜੇ ਆਉਂਦੇ ਆ ਨਾ ਮਿਲਣ ਵਰਤਨੇ ਸਿੱਖ। ਇਹ ਨਾ ਮਿਲਣ ਵਰਤਨੇ ਸਿੱਖ ਕਿਹੜੇ ਆ? ਜਿਨ੍ਹਾਂ ਨੂੰ ਉਸ ਵੇਲੇ ਇੱਕ ਤਰ੍ਹਾਂ ਨਾਲ ਬਾਗੀ ਸਮਝਿਆ ਜਾਂਦਾ ਸੀ। ਇਹਨਾਂ ਨੇ ਸਿੱਧਾ ਐਲਾਨ ਕੀਤਾ ਹੋਇਆ ਸੀ ਕਿ ਸਾਡਾ ਸਰਕਾਰ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ, ਜੇ ਸਰਕਾਰ ਜ਼ੁਲਮ ਕਰੂਗੀ, ਗਲਤ ਕਰੂਗੀ ਤਾਂ ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ। ਤੇ ਇਹਨਾਂ ਦੀਆਂ ਅਕਸਰ ਸਰਕਾਰ ਦੇ ਨਾਲ, ਸਿਪਾਹੀਆਂ ਦੇ ਨਾਲ ਝੜਪਾਂ ਹੁੰਦੀਆਂ ਰਹਿੰਦੀਆਂ ਸਨ। ਇਹ ਅਕਾਲ ਪੁਰਖ ਨੂੰ ਆਪਣਾ ਲੀਡਰ ਮੰਨਦੇ ਸਨ ਤੇ ਖੁਦ ਨੂੰ ਅਕਾਲ ਪੁਰਖ ਦੀ ਫੌਜ ਦੱਸਦੇ ਸਨ। ਤੇ ਹੁਣ ਜ਼ਕਰੀਆ ਖਾਨ ਨੇ ਇਹ ਜਿਹੜਾ ਐਲਾਨ ਕੀਤਾ ਹੋਇਆ ਸੀ ਸਿੱਖਾਂ ਨੂੰ ਮਾਰਨ ਦਾ, ਇਹ ਉਹਨੇ ਦੋਵੇਂ ਤਰ੍ਹਾਂ ਦੇ ਸਿੱਖਾਂ ਵਾਸਤੇ ਕੀਤਾ ਸੀ, ਨਾ ਮਿਲਵਰਤਨੀ ਸਿੱਖ ਤੇ ਮਿਲਵਰਤਨੀ ਸਿੱਖ। ਹੁਣ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਨਾ ਕਿ ਸਾਨੂੰ ਆਪਣੇ ਇਤਿਹਾਸ ਤੋਂ, ਆਪਣੇ ਪਿਛੋਕੜ ਤੋਂ ਸਿੱਖਿਆ ਲੈਣੀ ਚਾਹੀਦੀ ਆ, ਤੇ ਹੁਣ ਸਾਨੂੰ ਇੱਥੇ ਵੀ ਸਿੱਖਣ ਦੀ ਲੋੜ ਆ ਕਿ ਬੇਸ਼ੱਕ ਮਿਲਣ ਵਰਤਨੀ ਸਿੱਖਾਂ ਦਾ ਸਰਕਾਰ ਦੇ ਨਾਲ ਪੂਰਾ ਬਹਿਣ ਖਲੋਣ ਸੀ, ਆਉਣਾ ਜਾਣਾ ਸੀ ਸਰਕਾਰੀ ਦਰਬਾਰੇ, ਪਰ ਫਿਰ ਵੀ ਜਦੋਂ ਜ਼ਕਰੀਆ ਖਾਨ ਨੂੰ ਆਪਣੇ ਉੱਤੇ ਖਤਰਾ ਦਿਸਿਆ ਤਾਂ ਫਿਰ ਉਹਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ, ਫਿਰ ਭਾਵੇਂ ਉਹ ਮਿਲਣ ਵਰਤਨੇ ਸਿੱਖ ਸੀ ਤੇ ਭਾਵੇਂ ਨਾ ਮਿਲਣ ਵਰਤਨੇ ਆ। ਕਹਿਣ ਤੋਂ ਭਾਵ ਕਿ ਜਦੋਂ ਸਰਕਾਰਾਂ ਨੂੰ ਆਪਣੇ ਉੱਤੇ ਖਤਰਾ ਬਣਦਾ ਦਿਸਦਾ ਆ ਨਾ, ਤਾਂ ਫਿਰ ਇਹ ਕਿਸੇ ਦੀਆਂ ਸਕੀਆਂ ਨਹੀਂ ਬਣਦੀਆਂ। ਬਾਕੀ ਅੱਗੇ ਤੁਸੀਂ ਸਿਆਣੇ ਹੋ, ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਅੱਗੇ ਹੋਰ ਜ਼ਿਆਦਾ ਸਪਸ਼ਟ ਕਰਕੇ ਸਮਝਾਉਣ ਦੀ ਮੈਨੂੰ ਕੁਝ ਲੋੜ ਆ। ਹੁਣ ਜਿੱਥੇ ਜ਼ਕਰੀਆ ਖਾਨ ਨੇ ਸਿੱਖਾਂ ਨੂੰ ਮਾਰਨ ਦਾ ਐਲਾਨ ਕਰ ਦਿੱਤਾ ਸੀ, ਉੱਥੇ ਉਸਨੇ ਸਿੱਖਾਂ ਦੇ ਮੁਕੱਦਸ ਸਥਾਨ ਸ਼੍ਰੀ darbar sahib ਨੂੰ ਢਾਹ ਲਾਉਣ ਦੇ ਪੂਰੇ ਪ੍ਰਬੰਧ ਕਰ ਲਏ ਸਨ, ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦਾ ਸੀ darbar sahib ਦੇ ਦਰਸ਼ਨ ਕਰਕੇ, ਇੱਥੇ ਇਸ਼ਨਾਨ ਕਰਕੇ ਸਿੱਖਾਂ ਦੇ ਅੰਦਰ ਲੜਨ ਮਰਨ ਦੀ ਤਾਕਤ ਆ ਜਾਂਦੀ ਹੈ। ਇਸ ਲਈ ਜ਼ਕਰੀਆ ਖਾਨ ਨੇ ਸਿੱਖਾਂ ਨੂੰ darbar sahib ਜਾਣ ਤੋਂ ਰੋਕਣ ਦਾ ਪੂਰਾ ਪ੍ਰਬੰਧ ਕਰ ਲਿਆ ਸੀ। ਉਸਨੇ ਮੱਸੇ ਰੰਗੜ ਨਾਮ ਦੇ ਇੱਕ ਦੁਸ਼ਟ ਨੂੰ ਲਿਆ ਕੇ darbar sahib ਬਿਠਾ ਦਿੱਤਾ ਸੀ। ਹੁਣ ਇਹ ਮੱਸਾ ਰੰਗੜ ਕੌਣ ਸੀ ਤੇ ਇਸ ਨੂੰ ਮੱਸਾ ਰੰਗੜ ਕਿਉਂ ਕਿਹਾ ਜਾਂਦਾ ਸੀ, ਇਹਦੇ ਬਾਰੇ ਗੱਲ ਕਰਦੇ ਹਾਂ। ਮੱਸਾ ਰੰਗੜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਪੈਂਦੇ ਪਿੰਡ ਮੰਡਿਆਲੀ ਦਾ ਰਹਿਣ ਵਾਲਾ ਸੀ ਤੇ ਇਹਦਾ ਪੂਰਾ ਨਾਂ ਮਸਾਉਦੀਨ ਸੀ। ਮੱਸਾ ਰੰਗੜ ਨੂੰ ਇਸ ਕਰਕੇ ਕਿਹਾ ਜਾਂਦਾ ਸੀ ਕਿਉਂਕਿ ਇਸ ਦੀ ਗਲ ਦੇ ਉੱਤੇ ਮੱਸਾ ਸੀ ਤੇ ਇਹ ਰੰਗੜ ਜਾਤੀ ਨਾਲ ਸੰਬੰਧ ਰੱਖਦਾ ਸੀ ਤੇ ਬਹੁਤ ਹੀ ਦੁਸ਼ਟ ਤੇ ਪਾਪੀ ਕਿਸਮ ਦਾ ਬੰਦਾ ਸੀ। ਜ਼ਕਰੀਆ ਖਾਨ ਨੇ ਅੰਮ੍ਰਿਤਸਰ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਚੌਧਰੀ ਨੂੰ ਇਕੱਠਾ ਕੀਤਾ, ਉਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਤੇ ਉਹਨਾਂ ਦੇ ਵਿੱਚੋਂ ਮੱਸੇ ਰੰਗੜ ਨੂੰ ਚੁਣਿਆ ਤੇ ਉਹਨੂੰ ਕਹਿ ਦਿੱਤਾ ਕਿ ਜਾ ਕੇ ਤੂੰ darbar sahib ਤੇ ਬਹਿ, ਅੱਜ ਤੋਂ ਤੂੰ ਅੰਮ੍ਰਿਤਸਰ ਦਾ ਨਵਾਂ ਹਾਕਮ, ਤੈਨੂੰ ਖੁੱਲੀ ਛੂਟ ਆ, ਤੂੰ ਚਾਹੇ ਜੋ ਮਰਜ਼ੀ ਕਰ, ਤੈਨੂੰ ਕੋਈ ਕੁਛ ਨਹੀਂ ਕਹੂਗਾ, ਤੈਨੂੰ ਸ਼ਾਹੀ ਫੌਜਾਂ ਦਿੱਤੀਆਂ ਜਾਣਗੀਆਂ, ਤੈਨੂੰ ਸਰਕਾਰ ਦੀ ਪੂਰੀ ਸ਼ਹਿ ਆ, ਤੂੰ ਕਿਸੇ ਨੂੰ ਕੁਛ ਵੀ ਕਹਿ, ਤੇਰੇ ਉੱਤੇ ਕੋਈ ਕਾਰਵਾਈ ਨਹੀਂ ਹੋਊਗੀ, ਸਗੋਂ ਤੇਰਾ ਹੁਕਮ ਮੰਨਣਗੇ ਸਾਰੇ। ਮੱਸੇ ਰੰਗੜ ਨੂੰ ਜ਼ਕਰੀਆ ਖਾਨ ਦੀ ਇੰਨੀ ਸ਼ਹਿ ਮਿਲਣ ਤੋਂ ਬਾਅਦ, ਪੂਰਾ ਲਾਮ ਲਸ਼ਕਰ ਮਿਲਣ ਤੋਂ ਬਾਅਦ ਉਹਨੇ ਵੀ ਅੱਤ ਚੁੱਕਣ ਵਿੱਚ ਕੋਈ ਕਸਰ ਨਾ ਛੱਡੀ। ਜਦੋਂ ਦਰਬਾਰ ਸਾਹਿਬ ਉੱਪਰ ਉਹਦਾ ਕਬਜ਼ਾ ਆ ਜਾਂਦਾ ਆ, ਉਹ ਆ ਕੇ ਦਰਬਾਰ ਸਾਹਿਬ ਬੈਠ ਜਾਂਦਾ ਆ। ਦਰਬਾਰ ਸਾਹਿਬ ਉੱਪਰ ਕਬਜ਼ਾ ਕਰਨ ਤੋਂ ਬਾਅਦ ਉਹਨੇ ਪਹਿਲਾ ਕੰਮ ਕੀ ਕੀਤਾ ਕਿ ਉਸਨੇ ਆਪਣੀ ਸੁਰੱਖਿਆ ਵਾਸਤੇ ਜਿਹੜੀ ਫੌਜ ਸੀ ਉਹਨੂੰ ਚਾਰੇ ਪਾਸੇ ਖੜਾ ਕਰ ਲਿਆ ਦਰਬਾਰ ਸਾਹਿਬ ਦੇ। ਤੇ ਫਿਰ ਜੋ ਪਵਿੱਤਰ ਸਰੋਵਰ ਸੀ ਉਹਦੇ ਵਿੱਚ ਪਸ਼ੂਆਂ ਦੀਆਂ ਹੱਡੀਆਂ, ਘੋੜਿਆਂ ਦੀ ਲਿੱਦ ਤੇ ਗੰਦ ਦੇ ਨਾਲ ਪੂਰੇ ਸਰੋਵਰ ਨੂੰ ਪੂਰ ਦਿੱਤਾ ਤੇ ਆਪ darbar sahib ਜਿਹੜਾ ਮੁੱਖ ਸਥਾਨ ਆ ਸੱਚਖੰਡ, ਉਸ ਨੂੰ ਚੁਣਿਆ ਆਪ ਨੇ ਬਹਿਣ ਵਾਸਤੇ। ਹੁਣ ਜਿੱਥੇ ਕਦੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ, ਅੱਜ ਉੱਥੇ ਮੱਸੇ ਰੰਗੜ ਨੇ ਆਪਣਾ ਪਲੰਘਾ ਡਾਹ ਲਿਆ ਸੀ। ਜਿੱਥੇ ਕੀਰਤਨੀਆ ਸਿੰਘ ਬੈਠ ਕੇ ਕੀਰਤਨ ਕਰਦੇ ਸਨ, ਉੱਥੇ ਹੁਣ ਉਸਨੇ ਗਾਉਣ ਵਾਲੇ ਬਿਠਾ ਦਿੱਤੇ ਸਨ। ਜਿੱਥੇ ਚਵਰ ਸਾਹਿਬ ਰੱਖਿਆ ਜਾਂਦਾ ਸੀ, ਉੱਥੇ ਉਸਨੇ ਆਪਣਾ ਹੁੱਕਾ ਰੱਖ ਲਿਆ ਸੀ। ਦਰਬਾਰ ਸਾਹਿਬ ਦੇ ਅੰਦਰ ਪਲੰਘੇ ਤੇ ਬੈਠ ਕੇ ਉਹ ਵੇਸਵਾਂ ਦਾ ਨਾਚ ਵੇਖਿਆ ਕਰਦਾ ਸੀ। ਦਰਬਾਰ ਸਾਹਿਬ ਦੇ ਅੰਦਰ ਮੀਟ ਤੇ ਸ਼ਰਾਬ ਦੇ ਦੌਰ ਚੱਲਣ ਲੱਗੇ। ਉਹ ਪਾਨ ਖਾਂਦਾ ਸੀ, ਜਿੱਥੇ ਉਹਦਾ ਜੀ ਕਰਦਾ ਸੀ ਉੱਥੇ ਹੀ ਥੁੱਕਦਾ ਸੀ ਤੇ ਮੀਟ ਖਾ ਕੇ ਹੱਡੀਆਂ ਵੀ ਦਰਬਾਰ ਸਾਹਿਬ ਦੇ ਅੰਦਰ ਹੀ ਸੁੱਟਦਾ ਸੀ। ਜਿੱਥੇ ਕਦੀ ਗੁਰੂ ਕੇ ਲੰਗਰ ਪੱਕਦੇ ਸਨ, ਉੱਥੇ ਮੱਸੇ ਰੰਗੜ ਦਾ ਮੀਟ ਰਿੱਝਣੇ ਲਾ ਦਿੱਤਾ ਸੀ। ਮੱਸੇ ਰੰਗੜ ਦੇ ਇਸ ਚੁੱਕੇ ਹੋਏ ਅੱਤ ਨੂੰ ਅਜੇ ਕੁਝ ਦਿਨ ਹੀ ਹੋਏ ਸਨ ਕਿ ਅੰਮ੍ਰਿਤਸਰ ਦੇ ਨੇੜੇ ਪੈਂਦੇ ਪਿੰਡ ਕੰਗ ਦੇ ਰਹਿਣ ਵਾਲੇ ਭਾਈ ਬਲਾਕਾ ਜੀ ਇਸ ਗੱਲ ਤੋਂ ਬੇਖਬਰ ਇੱਕ ਦਿਨ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦੇ ਨੇ। ਹੁਣ ਅਜੇ ਉਹ ਜਦੋਂ ਦਰਬਾਰ ਸਾਹਿਬ ਤੋਂ ਥੋੜ੍ਹੀ ਦੂਰ ਹੁੰਦੇ ਨੇ ਤਾਂ ਉਹ ਕੀ ਦੇਖਦੇ ਨੇ, ਸ਼ਾਹੀ ਫੌਜ ਦਾ ਘੇਰਾ ਦਰਬਾਰ ਸਾਹਿਬ ਦੇ ਚਾਰੇ ਪਾਸੇ ਪਿਆ ਹੁੰਦਾ। ਇੱਥੋਂ ਇੱਕ ਗੱਲ ਸਮਝ ਜਾਂਦੇ ਨੇ ਕਿ ਦੁਸ਼ਟਾਂ ਦਾ ਦਰਬਾਰ ਸਾਹਿਬ ਉੱਪਰ ਕਬਜ਼ਾ ਹੋ ਗਿਆ ਆ। ਪਰ ਫਿਰ ਵੀ ਉਹ ਇਸ ਗੱਲ ਨੂੰ ਪੱਕਾ ਬਣਾਉਣ ਵਾਸਤੇ, ਯਕੀਨੀ ਬਣਾਉਣ ਵਾਸਤੇ ਕਿਸੇ ਬੰਦੇ ਨੂੰ ਪੁੱਛਦੇ ਹਨ ਕਿ ਇਹ ਫੌਜ ਇੰਨੀ ਕਿਉਂ? ਤਾਂ ਬੰਦਾ ਦੱਸਦਾ ਹੈ ਕਿ ਇੱਥੇ ਮੱਸੇ ਰੰਗੜ ਨੇ ਕਬਜ਼ਾ ਕਰ ਲਿਆ ਤੇ ਸ਼ਰਾਬ ਤੇ ਮੀਟ ਦੇ ਦੌਰ ਚਲਾਉਂਦਾ ਆ, ਵੇਸਵਾਂ ਦਾ ਨਾਚ ਦੇਖਦਾ ਆ, ਗਾਉਣ ਵਜਾਉਣ ਵਾਲੇ ਆਉਂਦੇ ਨੇ। ਉਹ ਸਾਰਾ ਵਰਤਾਰਾ ਦੱਸਦਾ ਭਾਈ ਬਲਾਕਾ ਸਿੰਘ ਜੀ ਨੂੰ। ਉਸ ਬੰਦੇ ਦੇ ਕੋਲੋਂ ਸਿਰਫ ਇੰਨਾ ਸੁਣਨ ਦੀ ਦੇਰ ਸੀ ਕਿ ਭਾਈ ਬਲਾਕਾ ਸਿੰਘ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ, ਉਹਨਾਂ ਦੇ ਡੋਲੇ ਫੜਕਣ ਲੱਗੇ। ਉਹਨਾਂ ਨੇ ਆਪਣੀ ਕਿਰਪਾਨ ਨੂੰ ਹੱਥ ਪਾਇਆ ਤੇ ਜਾਣ ਲੱਗੇ ਦਰਬਾਰ ਸਾਹਿਬ ਵੱਲ ਨੂੰ, ਤਾਂ ਬੰਦਾ ਉਹਨਾਂ ਨੂੰ ਉੱਥੇ ਰੋਕ ਲੈਂਦਾ, ਕਹਿੰਦਾ ਭਾਈ ਜ਼ਰਾ ਠਰਮੇ ਨਾਲ ਕੰਮ ਲੈ, ਤੂੰ ਇਕੱਲਾ ਆ ਤੇ ਉੱਧਰ ਫੌਜ ਬਹੁਤ ਜ਼ਿਆਦੀ ਆ, ਤੂੰ ਜਾਵੇਂਗਾ ਤਾਂ ਤੇਰੀ ਤਾਂ ਬੋਟੀ ਬੋਟੀ ਵੀ ਇਹਨਾਂ ਹੱਥ ਨਹੀਂ ਹੋਣੀ। ਤੂੰ ਇਕੱਲਾ ਜਾ ਕੇ ਉੱਥੇ ਕੀ ਕਰ ਲਏਗਾ? ਦੋ ਨੂੰ ਮਾਰ ਦੇਂਗਾ, ਚਾਰ ਨੂੰ ਮਾਰ ਦੇਂਗਾ, ਵੱਧ ਤੋਂ ਵੱਧ ਦਸ ਨੂੰ ਮਾਰ ਦੇਂਗਾ, ਪਰ ਉੱਥੇ ਹਜ਼ਾਰਾਂ ਦੀ ਫੌਜ ਆ, ਜੇ ਦੋ ਚਾਰ ਸੌ ਪੰਜ ਸੌ ਨੂੰ ਮਾਰ ਵੀ ਦੇਂਗਾ ਤੇ ਉੱਥੋਂ ਪਿੱਛੋਂ ਹੋਰ ਫੌਜ ਆਈ ਜਾਏਗੀ, ਪਰ ਤੇਰੇ ਇਕੱਲੇ ਤੋਂ ਕੁਝ ਨਹੀਂ ਹੋਣਾ, ਤੇਰੇ ਇੰਜ ਕਰਨ ਦੇ ਨਾਲ beadbi ਨਹੀਂ ਰੁਕਣ ਵਾਲੀ। ਸੋ ਇਹ ਵੇਲਾ ਜੋਸ਼ ਤੋਂ ਨਹੀਂ, ਹੋਸ਼ ਤੋਂ ਕੰਮ ਲੈਣ ਦਾ ਆ। ਭਾਈ ਬਲਾਕਾ ਸਿੰਘ ਜੀ ਵੀ ਇਸ ਗੱਲ ਦੀ ਗੰਭੀਰਤਾ ਨੂੰ ਸਮਝਦੇ ਨੇ ਤੇ ਉੱਥੇ ਹੀ ਰੁਕ ਜਾਂਦੇ ਨੇ। ਪਰ ਹੁਣ ਉਹ ਚੁੱਪ ਬੈਠਣ ਵਾਲੇ ਨਹੀਂ ਸਨ। ਉਹ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਬਿਨਾਂ ਹੀ ਵਾਪਸ ਮੁੜ ਜਾਂਦੇ ਨੇ ਤੇ ਜਾ ਕੇ ਦਰਬਾਰ ਸਾਹਿਬ ਦੀ ਹੋਈ beadbi ਦਾ ਬਦਲਾ ਲੈਣ ਵਾਸਤੇ ਰਣਨੀਤੀ ਬਣਾਉਣ ਬਾਰੇ ਸੋਚਦੇ ਨੇ। ਹੁਣ ਜਿਵੇਂ ਕਿ ਵੀਡੀਓ ਦੇ ਵਿੱਚ ਮੈਂ ਪਹਿਲਾਂ ਦੱਸਿਆ ਕਿ ਉਸ ਵੇਲੇ ਜਿਹੜੇ ਸਿੰਘ ਸਨ ਉਹ ਪੰਜਾਬ 'ਚ ਨਾ ਰਹਿ ਕੇ ਸਗੋਂ ਪੰਜਾਬ ਤੋਂ ਬਾਹਰ ਜੰਗਲਾਂ ਵਿੱਚ ਰਹਿੰਦੇ ਸਨ। ਇਸ ਲਈ ਬਾਬਾ ਬਲਾਕਾ ਸਿੰਘ ਜੀ ਕੀ ਕਰਦੇ ਆ ਕਿ ਆਪਣੇ ਘੋੜੇ 'ਤੇ ਸਵਾਰ ਹੁੰਦੇ ਨੇ ਤੇ ਸਿੰਘਾਂ ਦੀ ਭਾਲ ਵਿੱਚ ਪੰਜਾਬ ਤੋਂ ਬਾਹਰ ਰਾਜਸਥਾਨ ਵੱਲ ਨੂੰ ਤੁਰ ਪੈਂਦੇ ਨੇ। ਬੀਕਾਨੇਰ ਪਹੁੰਚ ਕੇ ਉਹਨਾਂ ਦੀ ਮੁਲਾਕਾਤ ਉੱਥੇ ਬਾਬਾ ਸ਼ਾਮ ਸਿੰਘ ਜੀ ਦੇ ਜੱਥੇ ਨਾਲ ਹੁੰਦੀ ਆ, ਜਿਹਦੇ ਵਿੱਚ ਭਾਈ ਮਹਿਤਾਬ ਸਿੰਘ ਜੀ ਸਨ। ਹੁਣ ਭਾਈ ਮਹਿਤਾਬ ਸਿੰਘ ਜੀ ਕੌਣ ਸਨ, ਇਹ ਤਾਂ ਤੁਸੀਂ ਵੀਡੀਓ 'ਚ ਪਹਿਲਾਂ ਜਾਣ ਹੀ ਚੁੱਕੇ ਹੋ। ਤੇ ਭਾਈ ਮਹਿਤਾਬ ਸਿੰਘ ਦਾ ਰੋਹਬ ਇੰਨਾ ਆ ਕਿ ਸਰਕਾਰ ਉਹਨਾਂ ਨੂੰ ਫੜ ਹੀ ਨਹੀਂ ਪਾਉਂਦੀ। ਕਹਿਣ ਤੋਂ ਭਾਵ ਕਿ ਜੇਕਰ ਭਾਈ ਮਹਿਤਾਬ ਸਿੰਘ ਜੀ ਕਿਤੇ ਜਾ ਵੀ ਰਹੇ ਹੋਣ ਤੇ ਉਹਨਾਂ ਦੇ ਸਾਹਮਣੇ ਸਿਪਾਹੀ ਆ ਜਾਣ ਤਾਂ ਸਿਪਾਹੀ ਆਪ ਰਸਤਾ ਛੱਡਦੇ ਨੇ ਉਹਨਾਂ ਦੇ ਲੰਘਣ ਵਾਸਤੇ।
ਹੁਣ ਸੋਚ ਕੇ ਵੇਖੋ ਕਿ ਭਾਈ ਮਹਿਤਾਬ ਸਿੰਘ ਦਾ ਰੁਤਬਾ, ਉਹਨਾਂ ਦਾ ਰੋਹਬ ਕਿੰਨਾ ਹੋਊਗਾ ਕਿ ਸਿਪਾਹੀ ਉਹਨਾਂ ਨੂੰ ਚਾਹੁੰਦੇ ਹੋਏ ਵੀ ਫੜ ਨਹੀਂ ਸਕਦੇ। ਹੁਣ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਜਦੋਂ ਭਾਈ ਬਲਾਕਾ ਸਿੰਘ ਜੀ ਬੀਕਾਨੇਰ ਪਹੁੰਚਦੇ ਨੇ ਤੇ ਉੱਥੇ ਉਹਨਾਂ ਦੀ ਮੁਲਾਕਾਤ ਬਾਬਾ ਸ਼ਾਮ ਸਿੰਘ ਜੀ ਦੇ ਜਥੇ ਨਾਲ ਹੁੰਦੀ ਹੈ, ਜਿੱਥੇ ਭਾਈ ਮਹਿਤਾਬ ਸਿੰਘ ਜੀ ਬੈਠੇ ਹੁੰਦੇ ਨੇ। ਭਾਈ ਮਹਿਤਾਬ ਸਿੰਘ ਜੀ ਬਾਬਾ ਬਲਾਕਾ ਜੀ ਨੂੰ ਪੁੱਛਦੇ ਨੇ ਕਿ ਹਾਂਜੀ ਭਾਈ ਸਾਹਿਬ, ਕਿੱਧਰੋਂ ਆਏ ਹੋ? ਤਾਂ ਭਾਈ ਬਲਾਕਾ ਜੀ ਦੱਸਦੇ ਨੇ ਕਿ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਆਇਆ ਹਾਂ। ਭਾਈ ਬਲਾਕਾ ਸਿੰਘ ਜੀ ਦੇ ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਭਾਈ ਮਹਿਤਾਬ ਸਿੰਘ ਜੀ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ ਨੇ ਤੇ ਕਹਿੰਦੇ ਹਨ, ਤੁਸੀਂ ਧੰਨ ਹੋ ਸਿੰਘ ਜੀ, ਤੁਸੀਂ ਗੁਰੂ ਕੀ ਨਗਰੀ ਤੋਂ ਆਏ ਹੋ, ਤੁਸੀਂ ਸੱਚਖੰਡ ਸ਼੍ਰੀ darbar sahib ਤੋਂ ਆਏ ਹੋ, ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਕੇ ਆਏ ਹੋ, ਮੈਨੂੰ ਤੁਹਾਡੇ ਚਰਨਾਂ 'ਚ ਧੂੜ ਆਪਣੇ ਮੱਥੇ ਤੇ ਲਾ ਲੈਣ ਦਿਓ। ਮੈਂ ਆਪ ਜੀ ਜਾਣਕਾਰੀ ਵਾਸਤੇ ਦੱਸ ਦਵਾਂ ਕਿ ਉਹ ਸਮਾਂ ਸੀ ਜਦੋਂ ਸਿੰਘਾਂ ਦੇ ਕੋਲ ਇੰਨਾ ਸਮਾਂ ਨਹੀਂ ਸੀ ਹੁੰਦਾ ਕਿ ਉਹ ਜਾ ਕੇ ਪੰਜਾਂ ਤਖਤਾਂ ਦੇ ਦਰਸ਼ਨ ਕਰ ਸਕਣ, ਤੇ ਨਾ ਹੀ ਉਦੋਂ ਉਹਨਾਂ ਦੇ ਕੋਲ ਕੋਈ ਇੰਨੇ ਸਾਧਨ ਹੁੰਦੇ ਸਨ। ਤੇ ਉਸ ਵੇਲੇ ਕੀ ਸਮਝਿਆ ਜਾਂਦਾ ਸੀ ਕਿ ਜੇਕਰ ਕੋਈ ਸਿੰਘ ਕਿਸੇ ਵੀ ਤਖਤ ਦੇ ਦਰਸ਼ਨ ਕਰਕੇ ਆਇਆ ਤੇ ਤੁਸੀਂ ਉਸ ਦੇ ਦਰਸ਼ਨ ਕਰ ਲੈਂਦੇ ਹੋ ਤਾਂ ਤੁਹਾਨੂੰ ਵੀ ਓਨਾ ਹੀ ਫਲ ਮਿਲਦਾ ਆ ਜਿੰਨਾ ਫਲ ਤਖਤਾਂ ਦੇ ਦਰਸ਼ਨ ਕਰਨ ਦੇ ਨਾਲ ਮਿਲਦਾ ਆ। ਭਾਈ ਮਹਿਤਾਬ ਸਿੰਘ ਜੀ ਦੇ ਇਹ ਗੱਲ ਕਹਿਣ ਦੀ ਦੇਰ ਸੀ ਕਿ ਭਾਈ ਬਲਾਕਾ ਸਿੰਘ ਜੀ ਭੁੱਬ ਮਾਰ ਕੇ ਰੋਂਦੇ ਨੇ ਤੇ ਕਹਿੰਦੇ ਨੇ ਕਿ ਜਿਸ ਨਗਰੀ ਦੀ ਧੂੜ ਤੁਸੀਂ ਆਪਣੇ ਮੱਥੇ ਤੇ ਲਾਉਣ ਨੂੰ ਫਿਰਦੇ ਹੋ, ਦੁਸ਼ਟਾਂ ਨੇ ਉਸ ਧੂੜ ਦੀ ਪਵਿੱਤਰਤਾ ਨੂੰ ਮਿੱਟੀ 'ਚ ਮਿਲਾ ਕੇ ਰੱਖ ਦਿੱਤਾ ਹੈ। ਭਾਈ ਬਲਾਕਾ ਸਿੰਘ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ darbar sahib ਤੇ ਹੋਈ beadbi ਦਾ ਸਾਰਾ ਵਰਤਾਰਾ ਭਾਈ ਮਹਿਤਾਬ ਸਿੰਘ ਜੀ ਤੇ ਭਾਈ ਸ਼ਾਮ ਸਿੰਘ ਜੀ ਜਥੇ ਨੂੰ ਦੱਸਦੇ ਹਨ। ਤਾਂ ਇਹ ਗੱਲ ਸੁਣ ਕੇ ਭਾਈ ਮਹਿਤਾਬ ਸਿੰਘ ਜੀ ਪੂਰੇ ਰੋਹ ਵਿੱਚ ਆਉਂਦੇ ਨੇ ਤੇ ਕਹਿੰਦੇ ਹਨ ਕਿ ਜਦੋਂ ਤੂੰ ਇੱਥੇ ਆ ਰਿਹਾ ਸੀ ਤੈਨੂੰ ਰਸਤੇ ਦੇ ਵਿੱਚ ਕਿਤੇ ਵੀ ਕੋਈ ਨਦੀ, ਨਾਲਾ, ਦਰਿਆ ਨਹੀਂ ਮਿਲਿਆ, ਤੂੰ ਉੱਥੇ ਡੁੱਬ ਕੇ ਮਰ ਕਿਉਂ ਨਹੀਂ ਗਿਆ? ਤੂੰ darbar sahib ਦੀ beadbi ਨੂੰ ਦੇਖ ਕੇ ਖੜਾ ਕਿੱਦਾਂ ਰਹਿ ਗਿਆ? ਤੈਨੂੰ ਅੱਗ ਕਿਉਂ ਨਾ ਲੱਗ ਗਈ? ਤਾਂ ਭਾਈ ਬਲਾਕਾ ਸਿੰਘ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਭਾਈ ਮਹਿਤਾਬ ਸਿੰਘ ਜੀ, ਤੁਹਾਡਾ ਗੁੱਸਾ ਜਾਇਜ਼ ਏ, ਮਨ ਤਾਂ ਮੇਰਾ ਵੀ ਕੀਤਾ ਕਿ ਉੱਥੇ ਉਹਨਾਂ ਦੁਸ਼ਟਾਂ ਦੇ ਨਾਲ ਭਿੜ ਜਾਵਾਂ ਤੇ ਸ਼ਹੀਦੀ ਪ੍ਰਾਪਤ ਕਰ ਜਾਵਾਂ, ਪਰ ਇੱਕ ਵਾਰ ਸੋਚ ਕੇ ਦੇਖੋ, ਜੇਕਰ ਮੈਂ ਉੱਥੇ ਸ਼ਹੀਦ ਹੋ ਜਾਂਦਾ ਤਾਂ ਅੱਜ ਤੁਹਾਨੂੰ ਇਹ ਖਬਰ ਆ ਕੇ ਕਿਹਨੇ ਦੇਣੀ ਸੀ? ਤੇ ਨਾਲੇ ਮੇਰੇ ਇਕੱਲੇ ਦੇ ਸ਼ਹੀਦੀ ਪਾਉਣ ਦੇ ਨਾਲ ਉੱਥੇ ਹੋਰ ਇਹ beadbi ਰੁਕ ਨਹੀਂ ਸੀ ਜਾਣੀ। ਮੈਂ ਤੁਹਾਡੇ ਕੋਲ ਆਇਆ ਹਾਂ, ਸਿੰਘਾਂ ਨੂੰ ਇਕੱਠਾ ਕਰਨ ਆਇਆ ਹਾਂ ਤਾਂ ਕਿ ਅਸੀਂ ਸਿੰਘਾਂ ਦੀ ਫੌਜ ਬਣਾ ਕੇ ਉੱਥੇ ਹਮਲਾ ਕਰੀਏ ਤੇ darbar sahib ਨੂੰ ਆਜ਼ਾਦ ਕਰਾਈਏ। ਤੇ ਸੱਚ ਜਾਣਿਓ, ਜਦੋਂ ਤੁਸੀਂ ਇਕੱਠੇ ਹੋ ਕੇ darbar sahib ਤੇ ਹਮਲਾ ਕਰੋਗੇ, ਦੁਸ਼ਮਣਾਂ ਦਾ ਸੋਧਾ ਲਾਓਗੇ, ਤਾਂ ਸਭ ਤੋਂ ਅੱਗੇ ਤੁਹਾਨੂੰ ਮੈਂ ਖੜਾ ਮਿਲੂੰਗਾ। ਭਾਈ ਬਲਾਕਾ ਸਿੰਘ ਜੀ ਦੀ ਇਹ ਗੱਲ ਸੁਣ ਕੇ ਭਾਈ ਮਹਿਤਾਬ ਸਿੰਘ ਜੀ ਥੋੜ੍ਹੇ ਠੰਡੇ ਹੁੰਦੇ ਨੇ ਤੇ ਫਿਰ ਵਿਚਾਰ ਕੀਤੀ ਜਾਂਦੀ ਆ ਕਿ ਸਿੰਘਾਂ ਨੂੰ ਇਕੱਠਾ ਕੀਤਾ ਜਾਵੇ, ਰਣਨੀਤੀ ਬਣਾਈ ਜਾਵੇ ਤੇ ਦੁਸ਼ਟਾਂ ਦੇ ਕੋਲੋਂ darbar sahib ਨੂੰ ਆਜ਼ਾਦ ਕਰਵਾਇਆ ਜਾਵੇ। ਸੋ ਇਹ ਸੀ ਇੱਥੋਂ ਤੱਕ ਦਾ ਇਤਿਹਾਸ ਕਿ ਕਿਵੇਂ ਭਾਈ ਬਲਾਕਾ ਸਿੰਘ ਜੀ ਨੇ ਆਪਣੇ ਅੱਖੀਂ darbar sahib ਦੀ ਹੁੰਦੀ beadbi ਨੂੰ ਦੇਖਿਆ ਤੇ ਆ ਕੇ ਭਾਈ ਮਹਿਤਾਬ ਸਿੰਘ ਜੀ ਨੂੰ ਦੱਸਿਆ। ਤੇ ਇਸ ਤੋਂ ਅੱਗੇ ਹੁਣ ਭਾਈ ਮਹਿਤਾਬ ਸਿੰਘ ਜੀ ਕੀ ਰਣਨੀਤੀ ਬਣਾਉਂਦੇ ਨੇ, ਕਿਵੇਂ ਭਾਈ ਸੁੱਖਾ ਸਿੰਘ ਜੀ ਆ ਕੇ ਉਹਨਾਂ ਦੇ ਨਾਲ ਰਲਦੇ ਨੇ, ਕਿਵੇਂ ਉਹ ਤਰਨਤਾਰਨ ਸਾਹਿਬ ਵਿਖੇ ਆ ਕੇ ਭੇਸ ਵਟਾਉਂਦੇ ਨੇ, ਗੁਥਲੀਆਂ ਦੇ ਵਿੱਚ ਕੀ ਸੱਚਮੁੱਚ ਪੈਸੇ ਭਰੇ ਜਾਂਦੇ ਨੇ, ਠੀਕਰੀਆਂ ਭਰੀਆਂ ਜਾਂਦੀਆਂ ਨੇ, ਕਿਵੇਂ ਉਹ ਮੱਸੇ ਰੰਗੜ ਦਾ ਸੋਧਾ ਲਾਉਂਦੇ ਨੇ, ਅੱਗੇ ਕੀ ਕੁਝ ਹੁੰਦਾ, ਇਹਦੇ ਬਾਰੇ ਜਿਹੜੀ ਗੱਲਬਾਤ ਆ ਉਹ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ। ਸੋ ਇਸ ਤੋਂ ਅੱਗੇ ਕੀ ਕੁਝ ਹੋਇਆ, ਇਸ ਤੋਂ ਅੱਗੇ ਦਾ ਇਤਿਹਾਸ ਕੀ ਸੀ, ਇਹਦੇ ਬਾਰੇ ਜਾਣਨ ਵਾਸਤੇ ਤੁਸੀਂ ਕਮੈਂਟਾਂ ਦੇ ਵਿੱਚ ਭਾਗ ਦੋ ਲਿਖ ਦਿਓ। ਮੈਂ ਵਾਅਦਾ ਕਰਦਾ ਕਿ ਮੈਂ ਜਲਦੀ ਇਸ ਵੀਡੀਓ ਦਾ ਦੂਜਾ ਭਾਗ ਲੈ ਕੇ ਤੁਹਾਡੇ ਕੋਲ ਆਉਂਗਾ ਤੇ ਉਹਦੇ ਵਿੱਚ ਜਾਣਾਂਗੇ ਫਿਰ ਆਪਾਂ ਪੂਰਾ ਇਤਿਹਾਸ ਕੀ ਸੀ। ਸੋ ਹੁਣ ਜੇਕਰ ਤੁਸੀਂ ਇੱਥੋਂ ਤੱਕ ਆ ਗਏ ਹੋ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਜਿਵੇਂ ਤੁਹਾਨੂੰ ਸਾਡੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ ਆ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ। ਤੇ ਇੱਕ ਬੇਨਤੀ ਹੋਰ ਆ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਸ਼ੇਅਰ, ਲਾਈਕ ਤੇ ਕਮੈਂਟ ਦੇ ਨਾਲ YouTube ਨੂੰ ਵੀ ਪਤਾ ਲੱਗਦਾ ਕਿ ਲੋਕ ਇਸ ਕੰਟੈਂਟ ਨੂੰ ਪਸੰਦ ਕਰ ਰਹੇ ਨੇ ਤੇ ਫਿਰ ਉਹ ਆਪਣੇ ਆਪ ਪ੍ਰਮੋਟ ਕਰਦਾ ਇਸ ਕੰਟੈਂਟ ਨੂੰ।
ਤੇ ਇਸ ਤਰ੍ਹਾਂ ਆਪਣਾ ਇਹ ਜੋ ਇਤਿਹਾਸ ਆ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦਾ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।